Khanna 'ਚ ਤੀਆਂ ਦਾ ਤਿਉਹਾਰ ਮਨਾਇਆ ਗਿਆ। Khanna ਦੇ ਵਾਰਡ ਨੰਬਰ 4 'ਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਐਮਸੀ ਅਮਰੀਸ਼ ਕਾਲੀਆ ਦੀ ਮਾਤਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਮੁਹੱਲਾ ਦੀਆਂ ਔਰਤਾਂ ਨੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਮੁਹੱਲੇ ਦੀਆਂ ਸੋਹਣੀਆਂ ਮੁਟਿਆਰਾਂ ਵੱਲੋਂ ਸਾਂਝੇ ਤੌਰ ਤੇ ਤੀਆਂ ਦਾ ਤਿਉਹਾਰ।
ਭੈਣਾਂ ਨੂੰ ਤੀਆਂ ਦੀ ਬਹੁਤ ਬਹੁਤ ਮੁਬਾਰਕ। ਮੈਂ ਸਾਰੀਆਂ ਭੈਣਾਂ ਨੂੰ ਇਹ ਆਸ਼ੀਰਵਾਦ ਦਿੰਦੀ ਹਾਂ ਕਿ ਸਾਰੀਆਂ ਭੈਣਾਂ ਹਰ ਸਾਲ ਗੁੱਡੀ ਭੈਣ ਜੀ ਦੀ ਬਦੌਲਤ ਹਰ ਸਾਲ ਇਸ ਤਰ੍ਹਾਂ ਹੀ ਤੀਆਂ ਦਾ ਤਿਉਹਾਰ।
ਮੰਮੀ ਵੀ ਆਈ ਆ, ਅਸੀਂ ਹਰੇਕ ਸਾਲ ਮਨਾਉਂਦੇ ਆ ਜੀ ਤੀਆਂ। ਐਕਣੀ ਮਨਾਉਂਦੇ ਰਹਾਂਗੇ। ਮਨੀਸ਼ ਕਾਲੀਆ ਦੀ ਮੰਮੀ ਆਉਂਦੀ ਰਹੂਗੀ। ਮਨੀਸ਼ ਕਾਲੀਆ ਦੀ ਬਦੌਲਤ ਨਾਲ ਹੀ ਅਸੀਂ ਮਨਾਉਂਦੇ ਆ 4 ਨੰਬਰ ਵਾਰਡ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna 'ਚ ਤੀਆਂ ਦਾ ਤਿਉਹਾਰ ਮਨਾਇਆ ਗਿਆ। Khanna ਦੇ ਵਾਰਡ ਨੰਬਰ 4 'ਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਐਮਸੀ ਅਮਰੀਸ਼ ਕਾਲੀਆ ਦੀ ਮਾਤਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਮੁਹੱਲਾ ਦੀਆਂ ਔਰਤਾਂ ਨੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਮੁਹੱਲੇ ਦੀਆਂ ਸੋਹਣੀਆਂ ਮੁਟਿਆਰਾਂ ਵੱਲੋਂ ਸਾਂਝੇ ਤੌਰ ਤੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਸੱਜੀਆਂ ਮੁਟਿਆਰਾਂ ਵੱਲੋਂ ਸੱਭਿਆਚਾਰਕ ਬੋਲੀਆਂ ਪਾ ਕੇ ਗਿੱਧੇ ਵਿੱਚ ਖੂਬ ਧਮਾਲਾਂ ਪਾਈਆਂ।
ਸਾਰੀਆਂ ਭੈਣਾਂ ਨੂੰ ਤੀਆਂ ਦੀ ਬਹੁਤ ਬਹੁਤ ਮੁਬਾਰਕ। ਮੈਂ ਸਾਰੀਆਂ ਭੈਣਾਂ ਨੂੰ ਇਹ ਆਸ਼ੀਰਵਾਦ ਦਿੰਦੀ ਹਾਂ ਕਿ ਸਾਰੀਆਂ ਭੈਣਾਂ ਹਰ ਸਾਲ ਗੁੱਡੀ ਭੈਣ ਜੀ ਦੀ ਬਦੌਲਤ ਹਰ ਸਾਲ ਇਸ ਤਰ੍ਹਾਂ ਹੀ ਤੀਆਂ ਦਾ ਤਿਉਹਾਰ ਮਨਾਉਂਦੀਆਂ ਰਹਿਣ ਅਤੇ ਸਾਰਿਆਂ ਨੂੰ ਇਹ ਤਿਉਹਾਰ ਸ਼ੁਭ ਹੋਵੇ।
ਹਾਂਜੀ।
ਹਾਂਜੀ, ਮੈਂ ਵਾਰਡ ਨੰਬਰ 4 ਤੋਂ ਅਮਰੀਸ਼ ਕਾਲੀਆ ਦੀ ਮਦਰ ਕਿਰਨ ਕਾਲੀਆ ਬੋਲ ਰਹੀ ਹਾਂ। ਇਹ ਮੇਰਾ ਵਾਰਡ ਹੈ, ਮੇਰੀਆਂ ਭੈਣਾਂ ਨੇ, ਮੇਰੀਆਂ ਭੈਣਾਂ ਦਾ ਮੈਂ ਬਹੁਤ ਸਤਿਕਾਰ ਇੱਜ਼ਤ ਕਰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਮੇਰੀਆਂ ਭੈਣਾਂ ਇਸ ਤਰ੍ਹਾਂ ਹੀ ਹਰ ਸਾਲ ਤੀਜ ਦਾ ਤਿਉਹਾਰ ਮਨਾਉਂਦੀਆਂ ਰਹਿਣ ਤੇ ਹਮੇਸ਼ਾ ਖੁਸ਼ ਰਹਿਣ। ਮੇਰਾ ਵਾਰਡ ਹਮੇਸ਼ਾ ਖੁਸ਼ੀ ਕਰੇ, ਤਰੱਕੀ ਕਰੇ, ਸਾਰੇ ਮੇਰੇ ਵੀਰ ਭਰਾ ਸਭ ਖੁਸ਼ ਰਹਿਣ ਇਸ ਵਾਰਡ 'ਚ।
ਮਨੀਸ਼ ਕਾਲੀਆ ਦੀ ਮੰਮੀ ਵੀ ਆਈ ਆ। ਅਸੀਂ ਹਰੇਕ ਸਾਲ ਮਨਾਉਂਦੇ ਆ ਜੀ ਤੀਆਂ, ਐਕਣੀ ਮਨਾਉਂਦੇ ਰਹਾਂਗੇ। ਮਨੀਸ਼ ਕਾਲੀਆ ਦੀ ਮੰਮੀ ਆਉਂਦੀ ਰਹੂਗੀ। ਮਨੀਸ਼ ਕਾਲੀਆ ਦੀ ਬਦੌਲਤ ਨਾਲ ਹੀ ਅਸੀਂ ਮਨਾਉਂਦੇ ਆ 4 ਨੰਬਰ ਵਾਰਡ ਤੋਂ।